ਬੈਠੀ ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਕਥਾ ਦੇ ਨਾਲ ਨਿਹਾਲ ਕਰ ਰਹੇ ਸਨ ਮੇਰੇ ਬਹੁਤ ਹੀ ਸਤਿਕਾਰਯੋਗ ਸਿੱਖ ਪੰਥ ਦੀ ਮਾਇਆ ਨਾਜ ਹਸਤੀ ਸਿੰਘ ਸਾਹਿਬ ਗਿਆਨੀ ਮਲਕੀਤ ਸਿੰਘ ਜੀ, ਹੈੱਡ ਗ੍ਰੰਥੀ ਸ੍ਰੀ ਅਕਾਲ ਤਖਤ ਸਾਹਿਬ, ਜਿਨ੍ਹਾਂ ਨੇ ਬਾਬਾ ਮੱਖਣ ਸ਼ਾਹ ਲਬਾਣੇ ਨੇ ਸਾਚਾ ਗੁਰੂ ਲਾਧੋ ਰੇ ਬਾਰੇ ਵਿਚਾਰ ਤੇ ਗੁਰੂ ਪੰਥ ਤੇ ਗੁਰੂ ਗ੍ਰੰਥ ਨਾਲ ਜੁੜਨ ਦੀਆਂ ਆਪ ਜੀ ਨੂੰ ਵਿਚਾਰ ਜਿਹੜੇ ਉਹ ਸਾਂਝੇ ਕੀਤੇ। ਸੋ ਸਮਾਂ ਬੜਾ ਸੀਮਤ ਆ ਸਾਧ ਸੰਗਤ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜਿੱਥੇ ਸਿੱਖਾਂ ਨੂੰ ਗੁਰੂ ਨੇ ਨਵਾਜਿਆ, ਸਿੱਖਾਂ ਨੇ ਗੁਰੂ ਨੂੰ ਨਵਾਜਿਆ। ਮੈਂ ਸੋਚ ਰਿਹਾ ਸਾਂ ਦੋ ਸ਼ਾਹ ਜਿਹੜੇ ਨੇ ਉਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਿਲੇ ਨੇ, ਫਰਕ ਉਹਨਾਂ ਦਾ ਵੱਖੋ ਵੱਖਰਾ ਆਪਣਾ। ਇੱਕ ਸ਼ਾਹ ਬਾਬਾ ਮੱਖਣ ਸ਼ਾਹ ਲਬਾਣਾ ਮਿਲਿਆ, ਇੱਕ ਸ਼ਾਹ ਲੱਖੀ ਸਾਹਿਬ ਨਜ਼ਾਰਾ ਮਿਲਿਆ। ਇੱਕ ਅਦੀਬ ਨੇ ਬੜਾ ਪਿਆਰਾ ਲਿਖਿਆ, ਕਹਿੰਦਾ ਇੱਕ ਸ਼ਾਹਾਂ ਦੇ ਸ਼ਾਹ ਨੇ ਗੁਰੂ ਤੇਗ ਬਹਾਦਰ ਨੂੰ ਜੱਗ ਦੇ ਵਿੱਚ ਪ੍ਰਗਟਾਇਆ, ਗੁਰੂ ਲਾਧੋ ਰੇ ਗੁਰੂ ਲਾਧੋ ਰੇ ਕੋਠੇ ਚੜ੍ਹ ਸੋ ਰੌਲਾ ਪਾਇਆ। ਇੱਕ ਸ਼ਾਹ ਨੇ ਗੁਰੂ ਨੂੰ ਪ੍ਰਗਟਾਇਆ, ਇੱਕ ਸ਼ਾਹ ਨੇ ਗੁਰੂ ਦਾ ਧੜ ਲੁਕਾਇਆ, ਆਪਣੇ ਘਰ ਜਾ ਕੇ ਲੰਬੂ ਲਾਇਆ। ਉਹਨੇ ਆਪਣਾ ਫਰਜ਼ ਨਿਭਾਇਆ ਤੇ ਉਹਨੇ ਆਪਣਾ ਫਰਜ਼ ਨਿਭਾਇਆ। ਇੱਕ ਨੇ ਪ੍ਰਗਟ ਕੀਤਾ, ਇੱਕ ਲੁਕਾ ਕੇ ਰੂੰ ਦੇ ਗੱਡਿਆਂ ਦੇ ਵਿੱਚ ਆਪਣੇ ਘਰ ਨੂੰ ਅੱਗ ਲਾ ਕੇ ਗੁਰੂ ਦਾ ਸੰਸਕਾਰ ਕਰ ਰਿਹਾ। ਗੁਰੂ ਪਿਆਰੀ ਸਾਧ ਸੰਗਤ, ਇੱਕ ਦਿਨ ਭਾਈ ਜੋਗਾ ਸਿੰਘ ਹੁਣੀ ਬੈਠੇ ਨੇ, ਇੱਕ ਥਾਂ ਤੇ ਸੱਜਣ ਇੱਕ ਬੋਲ ਰਿਹਾ ਸੀ, ਸੰਤ ਬਾਬਾ ਪ੍ਰੇਮ ਸਿੰਘ ਮਰਾਲੇ ਵਾਲਿਆਂ ਦੀ ਯਾਦ ਮਨਾਈ ਜਾ ਰਹੀ ਸੀ ਤੇ ਕਹਿੰਦਾ ਇਲਾਕਾ ਬੜਾ ਪਛੜਿਆ ਸੀ, ਕਮਿਊਨਿਟੀ ਬੜੀ ਪਛੜੀ ਸੀ, ਹਰ ਕਮਿਊਨਿਟੀ 'ਚ ਤੱਕ ਚੰਗੇ ਮਾੜੇ ਤੇ ਤਗੜੇ ਤੇ ਗਰੀਬ ਲੋਕ ਹੁੰਦੇ ਨੇ। ਪਰ ਮੈਂ ਉੱਥੇ ਬੈਠਾ ਸੋਚ ਰਿਹਾ ਸਾਂ ਵੀ ਜਿਸ ਬਾਬੇ ਮੱਖਣ ਸ਼ਾਹ ਲਬਾਣਾ ਕਮਿਊਨਿਟੀ ਦੇ ਉਹਨਾਂ ਸਮਿਆਂ 'ਚ ਸ਼ਿਪ ਚੱਲਦੇ ਸੀ, ਜਹਾਜ਼ ਚੱਲਦੇ ਸੀ, ਉਹ ਕਮਿਊਨਿਟੀ ਕਮਜ਼ੋਰ ਹੋਊਗੀ। ਇਸ ਕਰਕੇ ਸਾਧ ਸੰਗਤ, ਬਾਬੇ ਮੱਖਣ ਸ਼ਾਹ ਲਬਾਣੇ ਨੇ ਗੁਰੂ ਸਾਹਿਬ ਨੂੰ ਪ੍ਰਗਟ ਕੀਤਾ। ਮੈਂ ਇਤਿਹਾਸ ਵੱਲ ਜਾਵਾਂ, ਮੇਰਾ ਜ਼ਿਆਦਾ ਸਮਾਂ ਨਹੀਂ। ਤੇ ਪੰਜ ਪੰਜ ਮੋਹਰਾਂ ਰੱਖ ਕੇ ਤੇ ਗੁਰੂ ਸਾਹਿਬ ਦੇ ਅਗਾੜੀ ਮੋਹਰਾਂ ਰੱਖੀਆਂ। ਤੇ ਸਾਡੇ ਤੋਂ ਮਗਰੋਂ ਬੜਾ ਪੰਥ ਦਾ ਮਸ਼ਹੂਰ ਜਥਾ ਭਾਈ ਗੁਰਪ੍ਰੀਤ ਸਿੰਘ ਲਾਂਡਰਾ ਵਾਲਿਆਂ ਨੇ ਤੁਹਾਨੂੰ ਇਤਿਹਾਸ ਨਾ ਸੁਣਾਉਣਾ। ਤੇ ਮੈਨੂੰ ਲੱਗਦਾ ਵੀ ਤਿੰਨ ਕੁ ਗੋਲਡ ਮੈਡਲ ਤੇ ਬਾਬਾ ਪ੍ਰੇਮ ਸਿੰਘ ਮਰਾਲਾ ਕਮੇਟੀ ਨੇ ਇਹਨਾਂ ਨੂੰ ਪਾਏ, ਸ਼ਾਇਦ ਇਟਲੀ ਤੇ ਇੰਗਲੈਂਡ ਤੇ ਅਮਰੀਕਾ 'ਚ ਪਾਏ ਹੋਣੇ ਆ। ਤੇ ਗਿਆਰਾਂ ਕਦੇ ਬਣਦੇ ਆ ਇਹਨਾਂ ਦੇ ਭਾਈ, ਜਿੰਨਾ ਇਹ ਇਤਿਹਾਸ ਸੁਣਾਉਂਦੇ ਆ। ਤੇ ਭਾਈ ਗੁਰਪ੍ਰੀਤ ਸਿੰਘ ਜੀ, ਜਿੰਨਾ ਚਿਰ ਨੂੰ ਮੇਰੇ ਕੁ ਜਿੰਨੀ ਦਾੜ੍ਹੀ ਚਿੱਟੀ ਹੋਣੀ, ਇਹਨਾਂ ਗਿਆਰਾਂ ਕੁ ਕਰ ਦੇਣੇ ਆ, ਵਧੀ ਜਾਣਾ ਕੰਮ, ਬੜੀ ਕਿਰਪਾ ਸਤਿਗੁਰੂ ਸੱਚੇ ਪਾਤਸ਼ਾਹ ਦੀ। ਇਸ ਕਰਕੇ ਗੁਰਦੁਆਰਾ ਪ੍ਰਬੰਧ ਦਾ ਬਹੁਤ ਧੰਨਵਾਦ। ਉਥੇ ਨਾਲ ਹੀ ਭਾਈ ਪਰਮਜੀਤ ਸਿੰਘ ਜੀ ਜੌਹਲ, ਜਿਹੜੀ ਵਾਰਸ ਪੰਜਾਬ ਅਕਾਲੀ ਦਲ ਜਥੇਬੰਦੀ ਵੱਲੋਂ ਆਏ ਆ, ਉਥੋਂ ਕਵੰਟਰੀ ਦੀ ਬਾਜ਼ਾਰ ਪੰਜ ਮੈਂਬਰੀ ਕਮੇਟੀ ਵੀ ਪਹੁੰਚੀ, ਭਾਈ ਜਗਰੂਪ ਸਿੰਘ ਹੁਣੀ, ਭਾਈ ਗੁਰਵਿੰਦਰ ਸਿੰਘ ਬਾਜਵਾ ਹੁਣੀ, ਇੱਥੋਂ ਦੀ ਕਮੇਟੀ ਵੀ ਜਿਹੜੀ ਪੰਜ ਮੈਂਬਰੀ ਬੈਠੀ ਆ, ਭਾਈ ਪ੍ਰਭਜੀਤ ਸਿੰਘ ਹੁਣੀ, ਭਾਈ ਜੋਗਾ ਸਿੰਘ ਹੁਣੀ, ਗਿੱਲ ਜੀ ਹੁਣੀ। ਸੋ ਆਪਾਂ ਵੱਧ ਤੋਂ ਵੱਧ ਸਾਥ ਦੇਣਾ ਪੰਥਕ ਸੋਚ ਦਾ, ਪੰਥ ਵਾਸਤੇ ਜਿਹੜਾ ਕੁਝ ਕਰੂਗਾ। ਇੱਥੇ ਉਹਨਾਂ ਲੋਕਾਂ ਦਾ ਵੀ ਜ਼ੋਰ ਲੱਗਾ ਵੀ ਕੋਈ ਜਥੇਬੰਦੀ ਜਾਂ ਕੋਈ ਸੰਸਥਾ ਉੱਠ ਕੇ ਅੱਗੇ ਨਾ ਆਵੇ, ਪੰਜਾਬ ਦੀ ਧਰਤੀ ਦੇ ਉੱਤੇ ਸਿੱਖਾਂ ਦੀ ਗੱਲ ਨਾ ਹੋਵੇ।
ਸਾਡੀਆਂ ਇੱਥੋਂ ਹੀ ਸਿਰਫ ਗੱਲਾਂ ਹੋਣ ਤੇ ਸਾਡਾ ਜਿਹੜਾ ਤੋਰੀ ਫੁਲਕਾ ਚੱਲਦਾ ਰਹੇ। ਇਸ ਕਰਕੇ ਗੁਰੂ ਗ੍ਰੰਥ ਤੇ ਗੁਰੂ ਪੰਥ ਦਾ ਆਸਰਾ ਲੈ ਕੇ ਜਿਹੜਾ ਵੀ ਸਿੱਖ ਪੰਥ ਦੇ ਪੰਜਾਬ ਵਾਸਤੇ ਕੁਝ ਕਰੂਗਾ, ਉਹਦਾ ਅਸੀਂ ਵੱਧ ਤੋਂ ਵੱਧ ਸਾਥ ਦੇਣਾ। ਬਹੁਤ ਬਹੁਤ ਜਿਹੜਾ ਉਹ ਧੰਨਵਾਦ ਪ੍ਰਬੰਧਕ ਕਮੇਟੀ ਦਾ, ਭਾਈ ਜੋਗਾ ਸਿੰਘ, ਬਾਬਾ ਸੰਤ ਸਿੰਘ, ਪ੍ਰੇਮ ਸਿੰਘ ਮਰਾਲਾ, ਸਮੁੱਚੀ ਕਮੇਟੀ ਦਾ, ਗੁਰੂ ਕੇ ਵਜ਼ੀਰਾਂ ਦਾ, ਸੇਵਾਦਾਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫੇਰ ਕਦੇ ਸਮਾਂ ਬਣਿਆ ਆਪਣਾ ਵਿਚਾਰਾਂ ਦੀ ਜਿਹੜੀ ਉਹ ਸਾਂਝ ਕਰਾਂਗੇ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।